ਦੋਸਤੋ, Punjab ਦੀ ਨਵੀਂ ਨਵੀਂ Jobs ਅਪਡੇਟ ਲੈਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਅੱਜ ਦੀ ਵੀਡੀਓ ਵਿੱਚ ਆਪਾਂ Patwari ਭਰਤੀ ਬਾਰੇ ਗੱਲ ਕਰਾਂਗੇ। ਕਾਫੀ ਮੇਰੇ ਕੋਲ ਮੈਸੇਜ ਆ ਰਹੇ ਨੇ ਇੰਸਟਾਗ੍ਰਾਮ ਤੇ ਤੇ WhatsApp group ਵਿੱਚ, ਠੀਕ ਹੈ। ਉਸ ਵਿੱਚ ਪੁੱਛਿਆ ਜਾ ਰਿਹਾ ਹੈ ਕਿ ਸਰ, Punjab ਦੀ ਜਿਹੜੀ Patwari ਦੀ recruitment ਹੈ 2024 ਦੀ, ਇਹ ਕਦੋਂ ਆਵੇਗੀ? ਤਾਂ ਇੱਕ ਇਹ ਨਿਊਜ਼ ਆਊਟ ਹੋ ਚੁੱਕੀ ਹੈ Patwari ਦੀ ਭਰਤੀ ਦੇ ਰਿਗਾਰਡਿੰਗ। ਮੈਂ ਤੁਹਾਨੂੰ ਸ਼ਾਰਟਕਟ ਵਿੱਚ ਇਹ ਦੱਸ ਦੇਣਾ ਕਿ ਨਿਊਜ਼ ਵਿੱਚ ਕੀ ਲਿਖਿਆ ਹੋਇਆ ਹੈ। ਇਹਨਾਂ ਨੇ ਕੀ ਲਿਖਿਆ ਹੋਇਆ ਹੈ ਕਿ ਇੱਥੇ ਆਪਾਂ ਰੀਡ ਕਰ ਲਓ, ਇੱਥੋਂ ਆਪਾਂ ਸਟਾਰਟ ਕਰ ਲੈਂਦੇ ਹਾਂ ਕਿ ਜਿਹੜੀ 1000 recruitment ਭਰਤੀਆਂ ਨੇ, 1000 ਭਰਤੀ ਹੈ ਜਿਹੜੀ Patwari ਦੇ ਰਿਗਾਰਡਿੰਗ, ਉਹਦੇ ਵਾਸਤੇ ਫਾਈਨੈਂਸ ਐਂਡ ਪਰਸਨਲ ਡਿਪਾਰਟਮੈਂਟ ਨੂੰ ਅਪਰੂਵਲ ਭੇਜ ਦਿੱਤਾ, ਨੋਟਿਸ ਭੇਜ ਦਿੱਤਾ ਕਿ ਸਾਨੂੰ ਲੋੜ ਹੈ। ਰੈਵਨਿਊ ਡਿਪਾਰਟਮੈਂਟ ਨੇ ਨੋਟਿਸ ਭੇਜ ਦਿੱਤਾ ਹੈ, ਠੀਕ ਹੈ। ਤੇ ਜਲਦ ਹੀ ਅਰਾਊਂਡ ਮੰਨ ਕੇ ਚੱਲੀਏ ਆਪਾਂ ਅਕਤੂਬਰ ਦੇ ਲਾਸਟ ਤੱਕ ਜਿਹੜੀ ਇਹ ਭਰਤੀ ਆਊਟ ਹੋ ਜਾਵੇਗੀ, ਠੀਕ ਹੈ। ਉਦੋਂ ਤੱਕ ਆਪਾਂ ਕਰਨਾ ਕੀ ਹੈ, ਇਸ Exam ਦੀ ਤਿਆਰੀ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖਣਾ ਹੈ, ਕਿਉਂਕਿ ਪ੍ਰੋਪਰ ਕਲਾਸਿਸ ਤੁਹਾਨੂੰ ਇਸ ਚੈਨਲ ਤੇ ਹੀ ਮਿਲਦੀਆਂ ਰਹਿਣਗੀਆਂ Patwari ਦੇ ਰਿਗਾਰਡਿੰਗ, ਠੀਕ ਹੈ। ਸੋ ਹੁਣ ਇਹ Paper ਕਿੰਨਾ ਦਾ ਕਲੀਅਰ ਹੋਵੇਗਾ? ਜਿਹੜਾ ਅੱਜ ਤੋਂ ਹੀ ਤਿਆਰੀ ਸਟਾਰਟ ਕਰਨਾ ਸ਼ੁਰੂ ਕਰ ਦੇਗਾ, ਠੀਕ ਹੈ। ਕਿਉਂਕਿ ਜੇਕਰ ਆਪਾਂ ਅੱਗੇ ਰਹਿਣਾ ਹੈ ਤਾਂ ਨਾ ਤਿਆਰੀ ਵੀ ਆਪਾਂ ਉਹਨਾਂ ਤੋਂ ਪਹਿਲਾਂ ਹੀ ਸ਼ੁਰੂ ਕਰਨੀ ਹੈ ਜਿਹੜੇ ਵੀ ਆਪਣੇ ਕੰਪੀਟੀਟਰ ਨੇ। ਤਾਂ ਆਲਮੋਸਟ ਇਹ ਸਿਲੇਬਸ ਹੀ ਰਹੇਗਾ ਜਿਹੜਾ ਪਿਛਲੀ ਵਾਰ ਸੀ, ਚੇਂਜਸ ਨਹੀਂ ਹੁੰਦਾ ਕੋਈ ਵੀ ਸਿਲੇਬਸ ਵਿੱਚ। ਹੋ ਸਕਦਾ ਹੈ 2-4% ਸਿਲੇਬਸ ਚੇਂਜ ਕਰ ਦੇਣ, ਉਹ ਆਫੀਸ਼ੀਅਲ notification ਆਉਣ ਤੋਂ ਬਾਅਦ ਤੁਹਾਨੂੰ ਪਤਾ ਲੱਗੇਗਾ। ਉਦੋਂ ਤੱਕ ਇਹ ਸਿਲੇਬਸ ਦੇਖ ਲਓ, ਜਨਰਲ ਨੌਲੇਜ ਦੇ ਅਕੋਰਡਿੰਗ ਸਕਰੀਨਸ਼ਾਟ ਲੈ ਲਓ ਤੇ ਕਾਪੀ ਤੇ ਰਾਈਟ ਡਾਊਨ ਕਰ ਲਓ। ਸੇਮ ਸਿਲੇਬਸ ਦੀ ਤਿਆਰੀ ਕਰਨਾ ਸਟਾਰਟ ਕਰ ਦਿਓ। ਇਸ ਤੋਂ ਇਲਾਵਾ ਲੌਜੀਕਲ ਰੀਜ਼ਨਿੰਗ ਤੇ ਮੈਂਟਲ ਐਬਿਲਿਟੀ ਦੀ 25 ਨੰਬਰਾਂ ਦੀ ਹੈ, ਠੀਕ ਹੈ। ਇਸ ਤੋਂ ਬਾਅਦ ਗੱਲ ਕਰੀਏ ਇੰਗਲਿਸ਼ ਹੈ ਜਿਹੜੀ, ਇਹ 12 ਨੰਬਰ ਦੀ ਹੈ, ਠੀਕ ਹੈ। ਇੱਥੇ ਵੀ ਚੈੱਕ ਕਰ ਸਕਦੇ ਹੋ ਤੁਸੀਂ। ਇਸ ਤੋਂ ਬਾਅਦ ਪੰਜਾਬੀ ਹੈ, ਨਾਰਮਲ ਹੈ ਤੇ ਐਂਡ ਇਸ ਤੋਂ ਬਾਅਦ ਹੈ ICT ਯਾਨੀ ਕੰਪਿਊਟਰ ਰਿਗਾਰਡਿੰਗ। ਇਹ ਸਾਰੇ ਟੌਪਿਕ ਹੋਣਗੇ। ਆਲਰੇਡੀ ਮੈਂ ਆਪਣੇ ਚੈਨਲ ਤੇ ਇਸ ਦੇ ਰਿਗਾਰਡਿੰਗ ਕਲਾਸਿਸ ਤੁਹਾਨੂੰ ਪ੍ਰੋਵਾਈਡ ਕਰਵਾ ਦਿੱਤੀ ਹੈ, ਜਾ ਕੇ ਵਿਜ਼ਿਟ ਕਰ ਲਿਓ। 9 ਨੰਬਰਾਂ ਦਾ ਆਵੇਗਾ। ਤੇ ਇੱਕ ਗੱਲ ਹੋਰ, ਕਾਫੀ ਬੱਚੇ ਬੈਸਟ ਬੁੱਕ ਬਾਰੇ ਪੁੱਛਦੇ ਨੇ ਕਿ Punjab Patwari ਲਈ 2024 ਦੀ ਬੈਸਟ ਬੁੱਕ ਕਿਹੜੀ ਆ। ਤਾਂ ਇਹ ਬੁੱਕ ਹੈ। ਇਸ ਬੁੱਕ ਦਾ ਲਿੰਕ ਮੈਂ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ। ਲਿੰਕ ਤੇ ਕਲਿੱਕ ਕਰਕੇ ਤੁਸੀਂ ਕੈਸ਼ on ਡਿਲੀਵਰੀ ਤੇ Amazon ਤੋਂ ਬਾਏ ਕਰ ਸਕਦੇ ਹੋ, ਠੀਕ ਹੈ। ਭਰਤੀ ਦੇ ਰਿਗਾਰਡਿੰਗ ਕੋਈ ਵੀ ਇਨਫੋਰਮੇਸ਼ਨ ਲੈਣੀ ਹੈ ਤਾਂ ਸਾਡਾ WhatsApp group join ਕਰ ਲਓ ਐਂਡ ਜੇ ਫ੍ਰੀ ਆਫ ਕਲਾਸਿਸ ਦੇਖਣਾ ਚਾਹੁੰਦੇ ਹੋ ਇਸ ਭਰਤੀ ਦੇ ਰਿਗਾਰਡਿੰਗ, ਤਾਂ ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਓ।